ਉਹਨਾਂ ਨੇ ਬਿਲਕੁਲ ਕੋਈ ਗਲਤੀ ਨਹੀਂ ਕੀਤੀ, ਕੋਈ ਗੈਰ ਕਾਨੂੰਨੀ ਗੱਲ ਨਹੀਂ ਕੀਤੀ। ਬਲਕਿ ਇਸ ਤਰ੍ਹਾਂ ਦਾ ਬਣਾ ਦੇਣਾ ਮਾਹੌਲ ਇੱਕਦਮ ਕਿ ਪਤਾ ਨਹੀਂ ਇਹਨਾਂ ਨੇ ਕੀ ਕੀਤਾ।
ਹੂੰ ਹੂੰ
ਦੁਨੀਆ ਭਰ ਦਾ ਇੰਨਾ ਪਪੂਲਰ ਬੱਚਾ ਆਪਣਾ ਚਲਾ ਜਾਵੇ, ਇੰਨੀ ਪਰਿਵਾਰ ਦੇ ਵਿੱਚ ਮਾਯੂਸੀ ਸੀ, ਇੰਨਾ ਘਰ ਦੇ ਵਿੱਚ ਗਮੀ ਸੀ ਤੇ ਮਸਾਂ ਖੁਸ਼ੀ ਆਈ ਆ, ਤੁਸੀਂ ਉੱਥੇ ਪਹੁੰਚ ਜਾਓ ਜੀ ਇਨਕੁਆਇਰੀਆਂ ਕਰਨ ਲਈ।
ਹੂੰ
ਮਤਲਬ ਹੱਦ ਹੋ ਗਈ ਯਾਰ, ਇਹ ਕਿਹੜਾ ਤਰੀਕਾ ਹੋ ਗਿਆ ਕਿ ਇਹ ਕਿਹੜਾ ਇਹ ਹੋ ਗਿਆ ਜੀ, ਐਡੀ ਵੱਡੀ ਟੈਰਰਿਸਟ ਐਕਟੀਵਿਟੀ ਹੋ ਗਈ, ਇੱਕਦਮ ਸੈਂਟਰ ਸਰਕਾਰ ਲੱਗ ਗਈ। ਬਲਕਿ ਐਡੇ ਐਡੇ ਵੱਡੇ ਕੇਸ ਹੋ ਜਾਂਦੇ ਆ, ਉੱਥੇ ਤਾਂ ਕੋਈ ਪੁੱਛਦਾ ਨਹੀਂ, ਇੱਥੇ ਇੱਕਦਮ ਸ਼ੁਰੂ ਹੋ ਗਏ। ਜਿਵੇਂ ਬਲਕਿ ਮੌਕਾ ਹੀ ਲੱਭ ਰਹੇ ਸੀ ਸਾਰੇ ਸਾਰੇ ਕਿ ਸਾਨੂੰ ਮੌਕਾ ਮਿਲੇ ਇਸ ਪਰਿਵਾਰ ਨੂੰ ਤੰਗ ਕਰਨ ਲਈ, ਇਹ ਪਰਿਵਾਰ ਬੜਾ ਪਪੂਲਰ ਹੋ ਰਿਹਾ, ਇਹਨੂੰ ਤੰਗ ਕਰਨ ਲਈ ਸਾਨੂੰ ਮੌਕਾ ਮਿਲੇ।
ਕੋਈ ਗਵਰਨਮੈਂਟ ਕਦੇ ਵੀ ਕਿਸੇ ਕਪਲ ਨੂੰ IVF ਬਾਰੇ ਪੁੱਛ ਸਕਦੀ ਹੈ?
ਨਹੀਂ, ਇਹ ਕਿਸੇ ਪੇਰੈਂਟ ਤੇ ਕਿਸੇ ਕਪਲ ਦੇ ਉੱਤੇ ਇਹਦੀ ਕੋਈ ਐਪਲੀਕੇਬਿਲਟੀ ਨਹੀਂ ਹੈ। ਸੀ ਪਹਿਲੀ ਗੱਲ ਤਾਂ ਹੁਣੇ ਇਸ ਇੱਕਦਮ ਜਾ ਕੇ ਇਸ ਤਰ੍ਹਾਂ ਦੀ ਪੁੱਛਤਾਛ ਕਰਨੀ ਇਹਨਾਂ ਤੋਂ, ਪੇਰੈਂਟ ਤੋਂ ਬਣਦੀ ਹੋਈ ਨਹੀਂ ਸੀ।
ਹਿਸਾਬ ਨਾਲ ਆਇਡੈਂਟੀਟੀ ਵੀ ਲਿਖੀ ਗਈ ਹੈ, ਬਕਾਇਦਾ ਨਾਮ ਲਿਖਿਆ ਗਿਆ ਹੈਗਾ sidhu moosewala ਦੇ ਪੇਰੈਂਟਸ ਦਾ ਤੇ ਏਜ ਲਿਖੀ ਗਈ ਹੈ। ਇਹ ਆਇਡੈਂਟੀਟੀ ਜਿਹੜੀ ਰਿਵੀਲ ਕੀਤੀ ਗਈ ਹੈ, ਇਹ ਵੀ ਕਿਤੇ ਨਾ ਕਿਤੇ ਵਾਇਲੇਸ਼ਨ ਹੈਗੀ।
ਉਹਨਾਂ ਨੂੰ ਨਹੀਂ ਸੀ ਕਰਨੀ ਚਾਹੀਦੀ। ਜੇ ਪ੍ਰੈਗਨੈਂਟ ਕਿਤੋਂ ਹੋਰੋਂ ਪ੍ਰੋਸੀਜਰ ਕਰਾ ਕੇ ਆਇਆ, ਬਿਲਕੁਲ ਲੀਗਲ ਆ, ਕੋਈ ਇਲੀਗੈਲਿਟੀ ਨਹੀਂ ਉਹਦੇ 'ਚ। ਜਦੋਂ ਕੋਈ mother ਦੀ ਪ੍ਰੈਗਨੈਂਸੀ ਆ, mother ਪ੍ਰੈਗਨੈਂਟ ਆ, that's it.
Sidhu Moosewala ਦੇ ਘਰ ਖੁਸ਼ੀਆਂ ਆਉਂਦੀਆਂ ਨੇ। 2 ਦਿਨ ਪਹਿਲਾਂ ਇੱਕ ਬੱਚੇ ਦਾ ਜਨਮ ਹੁੰਦਾ ਹੈ ਮਾਂ charan kaur ਹੋਣਾਂ ਦੀ ਕੁੱਖੋਂ, ਤਾਂ ਉਸ ਤੋਂ ਬਾਅਦ ਕੱਲ੍ਹ ਇੱਕ 2 ਮਿੰਟ ਦੀ ਕਲਿੱਪ balkaur singh ਹੋਣਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਪਾਈ ਜਾਂਦੀ ਹੈ, ਜਿਸ ਦੇ ਵਿੱਚ ਉਹ ਪਰੇਸ਼ਾਨ ਨਜ਼ਰ ਆਉਂਦੇ ਆ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਮੇਰੇ ਨਵ ਜੰਮੇ ਬੱਚੇ ਨੂੰ ਲੈ ਕੇ ਡਾਕੂਮੈਂਟੇਸ਼ਨ ਦੇ ਲਈ ਮੈਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਉਸ ਤੋਂ ਬਾਅਦ ਇੱਕ ਕੇਂਦਰ ਦੀ ਚਿੱਠੀ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਜਿਹੜਾ ਸਾਰੀਆਂ ਗੱਲਾਂ IVF ਨੂੰ ਲੈ ਕੇ ਲਿਖੀਆਂ ਹੁੰਦੀਆਂ। ਤਾਂ ਉਸ ਸਾਰੇ ਮਾਮਲੇ ਦੇ ਉੱਪਰ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸੀਨੀਅਰ advocate HS Phoolka ਜੀ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। Phoolka ਸਾਹਿਬ, pro punjab tv ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮੇਰੇ ਵੱਲੋਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਜੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। Phoolka ਸਾਹਿਬ, ਮੈਂ ਇੱਥੋਂ ਸ਼ੁਰੂ ਕਰਨਾ ਚਾਹਾਂਗਾ, ਇਹ ਗੱਲ ਦਾ ਜਵਾਬ ਜ਼ਰੂਰ ਦਿਓ ਕਿ ਕੋਈ ਸਰਕਾਰ, ਕੋਈ ਗਵਰਨਮੈਂਟ ਕਦੇ ਵੀ ਕਿਸੇ ਕਪਲ ਨੂੰ IVF ਬਾਰੇ ਪੁੱਛ ਸਕਦੀ ਹੈ?
ਨਹੀਂ, ਜਿਹੜਾ ਐਕਟ, ਜਿਹਨੂੰ ਐਕਟ ਦਾ ਹਵਾਲਾ ਦੇ ਰਿਹਾ ਨਾ, ਉਹ ਐਕਟ ਦਾ ਮੈਂ ਤੁਹਾਨੂੰ ਦੱਸ ਦਵਾਂ, ਇਹ ਐਕਟ ਦਾ ਜਿਹੜਾ ਨਾਮ ਹੈ ਇਹ ਹੈ ਜਿਹੜਾ The Assisted Reproductive Technology Regulation Act 2021।
ਜੀ ਜੀ।
ਇਹ ਐਕਟ ਦੇ ਆਬਜੈਕਟਸ ਦੇ ਵਿੱਚ ਹੀ ਲਿਖਿਆ ਵਾ ਕਿ ਇਹ ਐਕਟ ਦਾ ਪਰਪਸ ਆ ਜਿਹੜੀਆਂ ਕਲੀਨਿਕ IVF ਕਰਦੀਆਂ, ਜਿਹੜੇ ਬੈਂਕ, ਜਿਹੜੇ ਸਪਰਮ ਬੈਂਕ ਨੇ, ਜਿਨ੍ਹਾਂ ਵਿੱਚ ਜਾ ਕੇ ਉਹ ਤੋਂ ਬਾਅਦ ਉਹ ਸਪੈਸ਼ਲਾਈਜ਼ਡ ਬੈਂਕ ਹੁੰਦੇ ਆ, ਜਿਨ੍ਹਾਂ ਚ ਉਹਨੂੰ ਬੈਂਕ ਕਹਿੰਦੇ ਆ, ਜਿਹਦੇ ਚ ਉਹਨੂੰ ਜਮ੍ਹਾਂ ਕਰਾ ਕੇ ਉਹਨੂੰ ਸਟੋਰ ਕੀਤਾ ਜਾਂਦਾ।
ਹੂੰ ਹੂੰ ਹੂੰ
ਇਹ ਜਿਹੜਾ ਸਾਰਾ ਐਕਟ ਆ ਨਾ, ਇਹ ਉਹ ਕਲੀਨਿਕ ਨੂੰ ਤੇ ਉਹ ਬੈਂਕਸ ਨੂੰ ਕਿ ਕਿਸ ਕੰਡੀਸ਼ਨ 'ਚ ਉਹਨਾਂ ਨੇ ਰੱਖਣਾ ਤੇ ਕਿਵੇਂ ਉਹ ਉਹਨਾਂ ਨੂੰ ਰੈਗੂਲੇਟ ਕਰਨ ਬਾਰੇ ਆ। ਇਹ ਕਿਸੇ ਪੇਰੈਂਟ ਤੇ ਕਿਸੇ ਕਪਲ ਦੇ ਉੱਤੇ ਇਹਦੀ ਕੋਈ ਐਪਲੀਕੇਬਿਲਟੀ ਨਹੀਂ ਹੈ। ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਇਹਦੇ ਆਬਜੈਕਟ ਕੀ ਹੈ। An act for the regulation and supervision of the assisted reproductive technology clinics and the assisted reproductive technology banks, prevention of misuse, safe and ethical practices of assisted reproductive technology services for addressing the issue of reproductive health where the assisted reproductive technology is required for becoming a parent or for freezing gametes, embryos, embryonic tissues for the further use and the due infertility. ਇਹ ਸਾਰਾ ਕਲੀਨਿਕ ਤੇ ਉਹ ਬੈਂਕਸ ਨੂੰ ਰੈਗੂਲੇਟ ਕਰਨ ਵਾਸਤੇ ਐਕਟ। ਇਹਦੇ ਐਕਟ ਦੇ ਵਿੱਚ ਜਿਹੜਾ ਸੈਕਸ਼ਨ 21 ਕਹਿ ਰਹੇ ਆ, ਜਿਹਦਾ ਹਵਾਲਾ ਦੇ ਰਿਹਾ ਕਿ ਜੀ ਸੈਕਸ਼ਨ 21 ਜੀ ਦਾ ਹਵਾਲਾ ਦਿੱਤਾ, ਉਹ ਸੈਕਸ਼ਨ 21 ਜੀ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਉਹ ਕੀ ਕਹਿੰਦਾ।
21 ਜੀ ਦਾ।
ਸੈਕਸ਼ਨ 21 ਕਹਿੰਦਾ, general duties of assisted reproductive technology clinics and banks. ਇਹ ਜਿਹੜੇ ਜਿਨ੍ਹਾਂ ਨੂੰ ਇਹਨਾਂ ਨੇ ਲਾਇਸੈਂਸ ਦਿੱਤਾ, ਉਹ ਕਲੀਨਿਕ ਤੇ ਬੈਂਕਸ ਨੂੰ, ਉਹਨਾਂ ਨੂੰ ਰੈਗੂਲੇਟ ਕਰਦਾ। ਇਹ ਪੇਰੈਂਟ ਨੂੰ ਗਾਈਡ ਨਹੀਂ ਕਰਦਾ। ਇਹਦੇ ਵਿੱਚ ਹੈ, the clinic shall apply the assisted reproductive technology, ਜਿਹਨੂੰ ਆਪਾਂ IVF ਕਹਿੰਦੇ ਆ, services to the woman above the age of 21 years and below the age of 50 years.
Phoolka ਸਾਹਿਬ।
ਮਤਲਬ ਕਿ ਇਹ ਕਲੀਨਿਕ ਨੂੰ ਹੈ ਕਿ ਤੁਸੀਂ ਉਹਨਾਂ ਤੇ ਕਰੋਗੇ, 50 ਸਾਲ ਤੋਂ ਉੱਪਰ ਨੂੰ ਤੁਸੀਂ ਨਹੀਂ ਕਰੋਗੇ, ਪਰ ਇਹ ਕਪਲ ਦੇ ਉੱਤੇ ਬਿਲਕੁਲ ਕੋਈ ਰਿਸਟ੍ਰਿਕਸ਼ਨ ਨਹੀਂ ਹੈ। ਜਿਹੜੇ ਕਪਲ ਨੇ, ਜਿਹੜੇ ਨੇ ਬਲਕਿ ਬਣਨਾ, ਜੇਕਰ ਉਹ ਹੁਣ ਬਹੁਤ ਸਾਰੇ ਸਾਡੇ ਜਿਹੜੇ ਪੇਰੈਂਟ ਜਿਹੜੇ ਨੇ, ਉਹ ਹਸਬੈਂਡ ਵਾਈਫ ਜਾ ਕੇ ਕੋਈ ਸਿੰਗਾਪੁਰ ਜਾ ਕੇ, ਕੋਈ ਦੁਬਈ ਜਾ ਕੇ, ਕੋਈ ਇੰਗਲੈਂਡ ਜਾ ਕੇ, ਉਹ ਉੱਥੋਂ ਆ ਕੇ ਉੱਥੋਂ ਕਰਾ ਕੇ ਆਉਂਦੇ ਆ। ਜਿੱਥੇ ਉਹਨਾਂ ਨੇ ਇਹ ਟ੍ਰੀਟਮੈਂਟ IVF ਦਾ ਲਿਆ, ਉੱਥੋਂ ਦੇ ਲਾਜ਼ ਨਾਲ ਉਹ ਗਵਰਨ ਹੁੰਦੇ ਆ। ਮਤਲਬ ਕਿ ਇਹ ਸਿਰਫ ਇੱਕ ਪ੍ਰੈਗਨੈਂਸੀ ਦਾ ਤਰੀਕਾ। ਉਹ ਨਾਰਮਲ ਨੈਚੁਰਲ ਤਰੀਕੇ ਨਾਲ ਨਹੀਂ ਪ੍ਰੈਗਨੈਂਟ ਹੋਏ, ਉਸ ਤਰੀਕੇ ਨਾਲ ਪ੍ਰੈਗਨੈਂਟ ਹੋ ਗਏ। ਪਰ ਇਹ ਪ੍ਰੈਗਨੈਂਸੀ ਦਾ ਤਰੀਕਾ ਕਿ ਉਹਨਾਂ ਨੇ ਜਦੋਂ ਉੱਥੇ ਉਹ ਪ੍ਰੈਗਨੈਂਟ ਹੋ ਗਏ, ਉਸ ਤੋਂ ਬਾਅਦ ਤਾਂ ਉਹ mother ਇੱਕ ਪ੍ਰੈਗਨੈਂਟ mother ਆ। ਉਸ ਤੋਂ ਮਗਰੋਂ ਉਹਦਾ ਹੋਰ ਉਹਦਾ IVF ਦਾ ਵਿੱਚ ਕੋਈ ਰੋਲ ਨਹੀਂ, ਉਹਦਾ ਕਲੀਨਿਕ ਦਾ ਕੋਈ ਰੋਲ ਨਹੀਂ, ਬਿਲਕੁਲ ਖਤਮ ਹੋ ਗਿਆ। ਤੋਂ ਮਗਰੋਂ ਇਹ ਜੋ ਇਹ ਕੰਮ ਵੀ ਸ਼ੁਰੂ ਹੋ ਜਾਂਦਾ ਨਾਰਮਲ ਗਾਇਨੋਕੋਲੋਜਿਸਟ ਦਾ। ਉਹਨਾਂ ਦਾ ਕੰਮ ਪਹਿਲੇ ਇੱਕ ਮਹੀਨਾ 2 ਮਹੀਨੇ ਜੋ ਹੋ ਗਿਆ, ਉਸ ਤੋਂ ਬਾਅਦ ਜਦੋਂ ਪੱਕਾ ਪ੍ਰੈਗਨੈਂਸੀ ਹੋ ਗਈ, ਉਸ ਤੋਂ ਬਾਅਦ ਨਾਰਮਲ ਗਾਇਨੋਕੋਲੋਜੀ ਦਾ ਫਿਰ ਪ੍ਰੈਗਨੈਂਸੀ ਕਿਸ ਤਰੀਕੇ ਨਾਲ ਹੋਈ ਆ, ਮਟੀਰੀਅਲ ਆ।
ਉਸ ਤੋਂ ਮਗਰੋਂ ਉਹ ਜਿਹੜਾ ਇਹ ਪੇਰੈਂਟ ਆ, ਇਹ ਪੇਰੈਂਟ ਦੇ ਉੱਤੇ ਜਾਂ ਕਿਸੇ ਕਪਲ ਦੇ ਉੱਤੇ ਇਹ ਲਾਗੂ ਨਹੀਂ ਹੈ, ਉਹਦੇ ਤੇ ਕੋਈ ਰਿਸਟ੍ਰਿਕਸ਼ਨ ਨਹੀਂ।
ਜੀ,
ਜੇਕਰ ਉਹ ਪ੍ਰੈਗਨੈਂਟ ਹੋ ਕੇ ਆਏ ਆ, ਜੇਕਰ ਇਹਨਾਂ ਕੋਲੇ ਕੋਈ ਕੰਪਲੇਂਟ ਆਏ ਸਰਕਾਰ ਕੋਲੇ ਕਿ ਕਿਸੇ ਕਲੀਨਿਕ ਨੇ ਇਹ ਵਾਇਲੇਸ਼ਨ ਕੀਤੀ ਆ, ਤਾਂ ਕਲੀਨਿਕ ਦੇ ਅਗੇਂਸਟ ਕੇਸ ਹੁੰਦਾ,
ਕਪਲ ਦੇ ਨਹੀਂ।
ਇਹ ਕਪਲ ਤੇ ਨਹੀਂ ਹੁੰਦਾ ਬਿਲਕੁਲ।
ਹੂੰ
ਔਰ ਉਹ ਕਲੀਨਿਕ ਨੂੰ ਵੀ ਜੋ ਹੁੰਦਾ 5 ਲੱਖ ਰੁਪਏ ਦਾ ਫਾਈਨ ਹੁੰਦਾ।
ਹੂੰ Phoolka ਸਾਹਿਬ, ਇਹ ਤੁਹਾਨੂੰ ਪਤਾ ਹੈ ਤੇ ਹੋਰ ਵੀ ਬਹੁਤ ਸਾਰੇ ਜਿਹੜਾ ਕਾਨੂੰਨ ਨੂੰ ਪੜ੍ਹਦੇ ਆ ਉਹਨਾਂ ਨੂੰ ਵੀ ਪਤਾ, ਪਰ ਜਦੋਂ ਇਹ letter ਕੱਢਿਆ ਗਿਆ ਸੈਂਟਰ ਦੇ ਵੱਲੋਂ ਹੈਲਥ ਮਿਨਿਸਟਰੀ ਦੇ ਵਿੱਚ, ਉੱਥੇ ਵੀ ਬਹੁਤ ਬਹੁਤ ਵੱਡੇ ਅਫਸਰ ਜਿਹੜੇ ਬੈਠੇ ਨੇ, ਕਿ ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਸੀ, ਇਹ ਬਾਰਸ ਦਾ ਨਹੀਂ ਪਤਾ ਸੀ, ਇਹ ਪੈਰਾਮੀਟਰ ਦਾ ਨਹੀਂ ਪਤਾ ਸੀ?
ਦੇਖੋ, ਪਹਿਲੀ ਗੱਲ ਤਾਂ ਉਹਨਾਂ ਨੂੰ ਜਦੋਂ ਪਤਾ ਸੀ ਤੇ ਉਹਨਾਂ ਨੂੰ ਇਹ ਚਿੱਠੀ ਨਹੀਂ ਸੀ ਕੱਢਣੀ ਚਾਹੀਦੀ, ਪਰ ਜੇਕਰ ਉਹਨਾਂ ਨੇ ਕੱਢ ਕੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਭੇਜਤੀ, ਜਿਹੜੇ ਅਫਸਰ ਨੇ ਅੱਗੇ ਜਾ ਕੇ ਇਨਕੁਆਇਰੀ ਕਰਨੀ ਆ, ਉਹਨੂੰ ਉਹ ਵੀ ਤਾਂ ਅਫਸਰ ਆ, ਉਹਨੂੰ ਵੀ ਤਾਂ ਜਿਹੜਾ ਨੋਡਲ ਅਫਸਰ ਆ, ਜਿਹੜਾ ਸਟੇਟ ਦਾ ਨੋਡਲ ਅਫਸਰ ਹੈ, ਉਹਨੂੰ ਭੇਜਿਆ।
ਹੂੰ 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 ਜੀ।
ਉਹ ਜਿਹੜਾ ਨੋਡਲ, ਇਹ ਚਿੱਠੀ ਦੇ ਥੱਲੇ ਲਿਖਿਆ ਵਾ ਨੋਡਲ ਅਫਸਰ, ਉਹ ਨੋਡਲ ਅਫਸਰ ਨੂੰ ਤਾਂ ਲਾਦਾ ਪਤਾ, ਕਾਨੂੰਨ ਦਾ ਪਤਾ, ਉਹ ਨੋਡਲ ਅਫਸਰ ਨੂੰ ਖੁਦ ਦੇਖਣਾ ਚਾਹੀਦਾ ਕਿ ਮੇਰੀ ਪਾਵਰ 'ਚ ਕੀ ਆਉਂਦਾ, ਮੇਰੀ 'ਚ ਕੀ ਨਹੀਂ ਆਉਂਦਾ, ਮੈਂ ਕੀ ਕਰਨਾ ਕੀ ਨਹੀਂ ਕਰਨਾ।
ਹੂੰ ਹੂੰ
ਮਤਲਬ ਕਿ ਸਿੰਪਲੀ ਜੇ ਤੁਹਾਨੂੰ ਦੇਖੋ, ਜੇ ਤੁਹਾਨੂੰ ਕਿਸੇ ਨੇ ਕਹਿਤਾ, ਇਹਦਾ ਮਤਲਬ ਇਹ ਥੋੜ੍ਹਾ ਕਿ ਤੁਸੀਂ ਗੈਰ ਕਾਨੂੰਨੀ ਕਰਨ ਲੱਗ ਜਾਓ।
ਹੂੰ
ਜੇ ਕੱਲ੍ਹ ਨੂੰ ਕਿਸੇ ਜਗ੍ਹਾ ਤੇ ਡੀਜੀਪੀ ਨੇ ਕਿਸੇ ਐਸਐਚਓ ਨੂੰ ਕਹਿਤਾ ਤੂੰ ਫੜ ਕੇ ਬੰਦੇ ਨੂੰ ਅੰਦਰ ਕਰ ਦੇ, ਤਾਂ ਐਸਐਚਓ ਫੜ ਕੇ ਅੰਦਰ ਕਰਕੇ ਕੁੱਟੇ ਛਿਤਰੌਲ ਮਾਰਨ ਲੱਗ ਜੂਗਾ। ਉਹ ਐਸਐਚਓ ਨੂੰ ਤਾਂ ਪਤਾ ਹੋਣਾ ਚਾਹੀਦਾ ਕਾਹਦੇ ਵਿੱਚ ਕਰਾਂ, ਕਿਸ ਵਿੱਚ ਕਰਾਂ।
ਹੂੰ
ਉਹਨਾਂ ਨੇ ਸਿੰਪਲੀ ਇਹਨਾਂ ਨੂੰ ਕਿਹਾ ਕਿ ਐਕਸ਼ਨ ਲਾਓ, ਉਹ ਚਿੱਠੀ ਵਿੱਚ ਲਿਆ ਇਹ ਐਕਸ਼ਨ ਲਾਓ ਤੇ ਸਾਨੂੰ ਦੱਸ ਦਿਓ ਕਿ ਕੀ ਐਕਸ਼ਨ ਤੁਸੀਂ ਲਿਆ।
ਹੂੰ ਹੂੰ
ਇਹਨਾਂ ਦਾ ਜਿਹੜਾ ਬੰਦਾ ਸੀ, ਪਹਿਲੀ ਗੱਲ ਤਾਂ ਹੁਣੇ ਇਸ ਇੱਕਦਮ ਜਾ ਕੇ ਇਸ ਤਰ੍ਹਾਂ ਦੀ ਪੁੱਛਤਾਛ ਕਰਨੀ ਇਹਨਾਂ ਤੋਂ ਪੇਰੈਂਟ ਤੋਂ ਬਣਦੀ ਹੋਈ ਨਹੀਂ ਸੀ।
ਹੂੰ
ਦੂਜੀ ਗੱਲ, ਜੇ ਬਣਦਾ ਵੀ ਸੀ ਤਾਂ ਉਹਨਾਂ ਨੂੰ ਇਹ ਲਿਖ ਦਿੰਦੇ ਅਸੀਂ ਪਤਾ ਕਰ ਰਹੇ ਹਾਂ ਕਿਹੜੀ ਕਲੀਨਿਕ, ਅਗਰ ਪੰਜਾਬ ਦੇ ਵਿੱਚ ਕਿਸੇ ਕਲੀਨਿਕ ਨੇ ਇਹਨੂੰ ਵਾਇਲੇਟ ਕੀਤਾ ਤਾਂ ਅਸੀਂ ਪਤਾ ਕਰ ਲੈਂਦੇ ਹਾਂ।
ਹੂੰ
ਉਸ ਤੋਂ ਬਾਅਦ ਆਪਣੀ ਇਨਕੁਆਇਰੀ ਡਿਸਕਰੀਟਲੀ ਕਰਦੇ, ਬਲਕਿ ਜਾ ਕੇ ਉੱਥੇ ਇਹਨਾਂ ਨੇ ਆਏਂ ਜਿਵੇਂ ਰੇਡ ਮਾਰਦੇ ਆ, ਕਹਿੰਦੇ ਇਸ ਤਰ੍ਹਾਂ ਅਫਸਰ ਗਏ ਜਾ ਕੇ ਇਹ ਡਾਕੂਮੈਂਟ ਦਿਓ, ਇਹ ਦਿਓ, ਆਹ ਦਿਖਾਓ, ਆਹ ਦਿਖਾਓ, ਬਲਕਿ ਉਹ ਕਰਕੇ ਇਹ ਤਰੀਕਾ ਇਹਨਾਂ ਨੂੰ ਵਰਤਣਾ ਨਹੀਂ ਚਾਹੀਦਾ।
ਹੂੰ
ਬਲਕਿ ਇਹ ਤਾਂ ਬਲਕਿ ਜਿਵੇਂ ਮੌਕਾ ਦੇਖ ਰਹੇ ਸੀ ਨਾ, ਮੌਕਾ ਜਿਵੇਂ ਲੱਭਿਆ, ਸਾਨੂੰ ਮੌਕਾ ਮਿਲ ਗਿਆ, ਬਸ ਇਹ ਕਰ ਲਓ। ਦੇਖੋ ਮੈਨੂੰ ਇੱਕ ਗੱਲ ਦੱਸੋ, ਬਾਕੀ ਕਿੰਨੀਆਂ ਕੁ ਚਿੱਠੀਆਂ ਜਿਹੜੀਆਂ ਸੈਂਟਰ ਦੀਆਂ ਆਉਂਦੀਆਂ ਸੀ ਉਹਦੇ 'ਚ ਪੰਜਾਬ ਐਕਸ਼ਨ ਲੈਂਦੀ ਹੈ?
ਹੂੰ ਹੂੰ Phoolka ਸਾਹਿਬ, ਇੱਕ ਕੁਐਸਚਨ ਜ਼ਰੂਰ ਹੈ ਇੱਥੇ ਮੇਰਾ, ਇੱਕ ਇਹ ਗੱਲ ਦੱਸਿਓ, ਕਿਉਂਕਿ IVF ਨਾਲ ਤਾਂ ਹੋਰ ਬਹੁਤ ਸਾਰੇ ਦੇਸ਼ ਭਰ ਦੇ ਵਿੱਚ ਹੁੰਦੇ ਹੋਣਗੇ ਬੱਚੇ ਐਦਾਂ ਪੈਦਾ, ਪਰ ਕਦੇ ਪਹਿਲਾਂ ਤੁਹਾਡੇ ਧਿਆਨ ਦੇ ਵਿੱਚ ਕੋਈ ਮਾਮਲਾ ਆਇਆ ਕਿ ਕਦੇ ਐਦਾਂ ਦੀ ਚਿੱਠੀ ਜਾਰੀ ਕੀਤੀ ਗਈ ਹੋਵੇ?
ਜਾਂ ਇਸ ਵਾਰ ਇਹ ਚਿੱਠੀ ਆਈ ਹੈ?
ਦੇਖੋ, ਇਹ ਤਾਂ ਮੇਰੇ ਨਾਲ ਤਾਂ ਨਹੀਂ ਹੈ, ਮੇਰੇ ਨਾਲ ਚ ਮਿਲ ਕੇ ਕੋਈ ਆ ਵੀ ਨਹੀਂ ਸਕਦੀ, ਕਿਉਂਕਿ ਇਹ ਤਾਂ ਸਾਡੇ ਕੋਲ ਤਾਂ ਜੇ ਕੇਸ ਆਵੇ ਜਾਂ ਮੀਡੀਆ 'ਚ ਆਵੇ।
ਨਹੀਂ, ਵੈਸੇ ਜੇ ਕਦੇ ਆਪਾਂ ਸੁਣੀ ਹੋਵੇ, ਕਿਉਂਕਿ ਤੁਹਾਡਾ ਤਾਂ ਚਲੋ ਵਕੀਲਾਂ ਦੇ ਨਾਲ ਜਿਹੜਾ ਲਗਾਤਾਰ ਰਾਬਤਾ ਹੁੰਦਾ ਹੀ ਰਹਿੰਦਾ ਹੈਗਾ।
ਦੇਖੋ, ਇਸ ਜਿਹੜੇ ਕਲੀਨਿਕ ਦੇ ਅਗੇਂਸਟ ਐਕਸ਼ਨ ਹੋਏ ਹੋਣਗੇ, ਕਲੀਨਿਕ ਹੋਣਗੇ, ਪਰ ਮਤਲਬ ਕਿ ਇਸ ਤਰ੍ਹਾਂ ਤੁਸੀਂ ਕਿਸੇ ਪੇਰੈਂਟ ਨੂੰ ਤੋਂ ਪੁੱਛਣ ਪਹੁੰਚ ਜਾਓ, ਉੱਥੇ ਬੱਚਾ ਹੁੰਦੇ ਸਾਰੀ ਉਹਦੀ ਇਨਕੁਆਇਰੀ ਕਰਨ ਲਈ ਪਹੁੰਚ ਜਾਓ, ਬਲਕਿ ਇਹੋ ਜਿਹਾ ਤਾਂ ਬਿਲਕੁਲ ਕਦੇ ਨਹੀਂ ਸੁਣਿਆ।
ਬਾ ਕਦੇ ਪੇਰੈਂਟਸ ਨੂੰ ਕਦੇ ਆਇਆ? Phoolka ਸਾਹਿਬ, ਜਿਸ ਹਿਸਾਬ ਨਾਲ ਆਇਡੈਂਟੀਟੀ ਵੀ ਲਿਖੀ ਗਈ ਹੈ, ਬਕਾਇਦਾ ਨਾਮ ਲਿਖਿਆ ਗਿਆ ਹੈਗਾ sidhu moosewala ਦੇ ਪੇਰੈਂਟਸ ਦਾ ਤੇ ਏਜ ਲਿਖੀ ਗਈ ਹੈ, ਇਹ ਆਇਡੈਂਟੀਟੀ ਜਿਹੜੀ ਰਿਵੀਲ ਕੀਤੀ ਗਈ ਹੈ, ਇਹ ਵੀ ਕਿਤੇ ਨਾ ਕਿਤੇ ਵਾਇਲੇਸ਼ਨ ਹੈਗੀ।
ਇਹਦੇ 'ਚ ਦੇਖੋ, ਉਹਨਾਂ ਨੂੰ ਨਹੀਂ ਸੀ ਕਰਨੀ ਚਾਹੀਦੀ, ਜਿਹੜਾ ਇਸ ਤਰੀਕੇ ਨਾਲ ਉਹਨਾਂ ਨੂੰ ਸੈਂਟਰ ਸਰਕਾਰ ਨੂੰ ਵੀ ਨਹੀਂ ਸੀ ਕਰਨਾ ਚਾਹੀਦਾ। ਜੇਕਰ ਸਿੰਪਲੀ ਉਹ ਨਾਲ ਅਟੈਚ ਕਰਕੇ ਭੇਜ ਦਿੰਦੇ, ਉਹ ਗਲਤ ਆ। ਪੰਜਾਬ ਸਰਕਾਰ ਨੂੰ ਸਿੰਪਲੀ ਇਹਦਾ ਜਵਾਬ ਦੇ ਦੇਣਾ ਚਾਹੀਦਾ ਸੀ ਕਿ ਇਹਦੇ ਤੇ ਅਸੀਂ ਇਨਕੁਆਇਰੀ ਡਿਊ ਕੋਰਸ ਕਰਾਂਗੇ, ਕਰਕੇ ਤੁਹਾਨੂੰ ਦੱਸ ਦਿਆਂਗੇ। ਬਲਕਿ ਇਹ ਕਿਹੜਾ ਇਹ ਹੋ ਗਿਆ ਜੀ ਕਿ ਐਡੀ ਵੱਡੀ ਟੈਰਰਿਸਟ ਐਕਟੀਵਿਟੀ ਹੋ ਗਈ, ਇੱਕਦਮ ਸੈਂਟਰ ਸਰਕਾਰ ਲੱਗ ਗਈ, ਇੱਕਦਮ ਪੰਜਾਬ ਸਰਕਾਰ ਲੱਗ ਗਈ। ਬਲਕਿ ਐਡੇ ਐਡੇ ਵੱਡੇ ਕੇਸ ਹੋ ਜਾਂਦੇ ਆ, ਉੱਥੇ ਤਾਂ ਕੋਈ ਪੁੱਛਦਾ ਨਹੀਂ, ਇੱਥੇ ਇੱਕਦਮ ਸ਼ੁਰੂ ਹੋ ਗਏ ਜੀ ਪੂਰੇ ਦਾ ਪੂਰਾ, ਜਿਵੇਂ ਬਲਕਿ ਮੌਕਾ ਹੀ ਲੱਭ ਰਹੇ ਸੀ ਸਾਰੇ ਸਾਰੇ ਕਿ ਸਾਨੂੰ ਮੌਕਾ ਮਿਲੇ ਇਸ ਪਰਿਵਾਰ ਨੂੰ ਤੰਗ ਕਰਨ ਲਈ, ਇਹ ਪਰਿਵਾਰ ਬੜਾ ਪਪੂਲਰ ਹੋ ਰਿਹਾ, ਇਹਨੂੰ ਤੰਗ ਕਰਨ ਲਈ ਸਾਨੂੰ ਮੌਕਾ ਮਿਲੇ। ਇਹ ਤਾਂ ਇਹ ਹਾਲ ਹੋ ਗਿਆ, ਸਾਰਿਆਂ ਦਾ ਹੀ ਹਾਲ ਹੋ ਗਿਆ।
Phoolka ਸਾਹਿਬ, ਜੇ ਆਪਾਂ ਇਸ ਦੇ ਐਕਟ ਦੇ ਉੱਪਰ ਆਉਣੇ ਆ ਤਾਂ ਇਹਦੇ ਵਿੱਚ ਲਿਖਿਆ ਗਿਆ ਕਿ 50 ਸਾਲ ਜਿਹੜੀ ਹੈ ਉਹ ਹੱਦ ਹੈਗੀ, ਉਹ ਜਿਹੜੀ ਏਜ ਦਾ ਉਹਨਾਂ ਨੇ ਲਿਮਿਟ ਰੱਖੀ ਗਈ ਹੈ 50 ਸਾਲ ਰੱਖੀ ਗਈ ਹੈਗੀ ਕਿ ਇੱਕ ਮਾਂ, ਜਦੋਂ ਮਾਂ ਆਪਣੇ ਬੱਚੇ ਨੂੰ ਜਨਮ ਦੇ ਸਕਦੀ ਹੈ IVF through. ਪਰ ਦੂਜੇ ਪਾਸੇ ਜਿੰਨੀ ਕੁ ਮੈਂ ਇਸ ਐਕਟ ਦੇ ਬਾਰੇ ਪੜ੍ਹਿਆ ਤਾਂ ਕੇਰਲਾ ਜਾਂ ਸਾਊਥ ਦੀਆਂ ਹੋਰ ਕਈ ਐਗਜ਼ਾਮਪਲਾਂ ਮਿਲੀਆਂ ਜਿਸ ਦੇ ਵਿੱਚ ਮਾਪਿਆਂ ਨੇ ਕੋਰਟ ਦੇ ਵਿੱਚ ਜਿਹੜਾ ਇਹ ਕੇਸ ਪਾਇਆ ਹੋਇਆ ਸੀ ਕਿ ਜਦੋਂ ਅਸੀਂ ਹੈਲਦੀ ਹਾਂ, ਜਦੋਂ ਮਾਂ ਹੈਲਦੀ ਹੈ, ਜਦੋਂ ਬੱਚਾ ਹੈਲਦੀ ਹੈ, ਤਾਂ ਇਸ ਦੇ ਵਿੱਚ ਏਜ ਲਿਮਿਟ ਨਹੀਂ ਹੋਣੀ ਚਾਹੀਦੀ। ਤਾਂ ਉਸ ਦੇ ਉੱਪਰ ਵੀ ਜਿਹੜਾ ਕਈ ਕੋਰਟਾਂ ਨੇ ਆਪਣੇ ਭਾਰਤ ਦੇ ਵਿੱਚ ਹੀ ਕੋਰਟਾਂ ਦੇ ਵੱਲੋਂ ਸਟੇ ਲਾਈ ਗਈ ਹੈਗੀ ਕਿ ਹਾਲੇ ਤੱਕ ਕੇਸ ਦੇ ਉੱਪਰ ਕੋਈ ਹਾਰਡਕੋਰ ਜ਼ਿਆਦਾ ਜਿਹੜਾ ਕੋਈ ਡਿਸੀਜਨ ਨਹੀਂ ਲਿਆ ਗਿਆ।
ਦੇਖੋ, ਇਹ ਜਿਹੜਾ ਐਕਟ ਹੈ ਚੈਲੰਜ ਹੋਇਆ ਵਾ ਕਈ ਜਗ੍ਹਾ ਤੇ ਚੈਲੰਜ ਹੋਇਆ ਵਾ।
ਜੀ,
ਜਿੱਥੋਂ ਤੱਕ ਮੇਰੀ ਨੌਲੇਜ ਹੈ, ਅਜੇ ਤੱਕ ਕੁਐਸ਼ ਤਾਂ ਕਿਸੇ ਨੇ ਨਹੀਂ ਕੀਤਾ ਇਹ ਅਜੇ ਤੱਕ, ਪਰ ਚੈਲੰਜ ਹੋਇਆ ਵਾ ਇਹਦੇ ਵਿੱਚ ਇਹ ਹੈ।
ਹੂੰ ਜੀ
ਮਗਰ ਜੇਕਰ ਇਹ ਪਰ ਜੇਕਰ ਇਹ ਅਪਲਾਈ ਤਾਂ ਕਰਦਾ ਇੰਡੀਅਨ ਕਲੀਨਿਕ ਸੇ ਕਰਦਾ, ਜੇ ਕੋਈ ਬਾਹਰੋਂ ਜਾ ਕੇ ਉੱਥੇ ਉਸ ਤਰੀਕੇ ਨੂੰ ਵਰਤ ਕੇ ਪ੍ਰੈਗਨੈਂਟ ਹੋ ਕੇ ਆ ਗਿਆ, ਪ੍ਰੈਗਨੈਂਟ ਹੈ, ਪ੍ਰੈਗਨੈਂਸੀ ਆ, ਉਸ ਤੋਂ ਬਾਅਦ ਤਾਂ as a pregnant mother treat ਕੀਤੀ ਜਾਊਗੀ।
ਹੂੰ
ਕਿਸ ਤਰੀਕੇ ਨਾਲ ਪ੍ਰੈਗਨੈਂਟ ਹੋਇਆ ਉਹ ਮਟੀਰੀਅਲ ਆ ਬਿਲਕੁਲ।
ਹਾਲਾਂਕਿ balkaur singh ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਮੈਂ ਸਾਰੇ ਜਿਹੜੇ ਹੈਗੇ ਨੇ ਲੀਗਲ ਡਾਕੂਮੈਂਟ ਤੁਹਾਨੂੰ ਦਊਂਗਾ, ਮੈਂ ਭੱਜਦਾ ਨਹੀਂ। ਉਹਨਾਂ ਨੇ ਸਿੱਧਾ ਕਿਹਾ ਕਿ ਮੈਂ ਕੋਈ ਯੂ ਟਰਨ ਨਹੀਂ ਲਊਂਗਾ, ਮੈਂ ਖੜੂੰਗਾ, ਮੈਂ ਸਾਰੇ ਡਾਕੂਮੈਂਟ ਦਊਂਗਾ। ਤੇ ਜੇ ਇਸ ਤੋਂ ਬਾਅਦ ਆਪਾਂ ਦੇਖੀਏ ਕਿ ਹੋਰ ਕੀ ਅੱਗੇ ਇਸ ਦੇ ਕੇਸ ਦੇ ਵਿੱਚ ਜਾਂ ਕਹਿ ਲਈਏ ਕਿ ਇਸ ਮਾਮਲੇ ਦੇ ਵਿੱਚ ਕੀ ਮੋੜ ਆ ਸਕਦਾ ਹੈਗਾ।
ਦੇਖੋ, ਗੱਲ ਤਾਂ ਹੁਣ ਮੋੜ ਕੀ ਆਊਗਾ ਕੀ ਨਹੀਂ ਆਊਗਾ ਉਹ ਤਾਂ ਉਹਨਾਂ ਨੂੰ ਪਤਾ, ਪਰ ਪੰਜਾਬ ਸਰਕਾਰ ਨੂੰ ਸਿੰਪਲੀ ਉਹਨਾਂ ਨੂੰ ਇਹ ਕਹਿ ਕੇ ਕਹਿਣਾ ਚਾਹੀਦਾ ਜੀ, ਪੰਜਾਬ ਦੇ ਵਿੱਚ ਕਿਸੇ ਕਲੀਨਿਕ ਨੇ ਵਾਇਲੇਸ਼ਨ ਨਹੀਂ ਕੀਤੀ।
ਆਖਰੀ ਸਵਾਲ ਹੈ ਫੂਲਕਾ ਸਾਹਿਬ ਮੇਰਾ।
ਹੋ ਸਕਦੇ ਆ, ਹਾਂ, ਪੰਜਾਬ ਵਿੱਚ ਕਿਸੇ ਕਲੀਨਿਕ ਨੇ ਵਾਇਲੇਸ਼ਨ ਨਹੀਂ ਕੀਤੀ, ਲਿਖ ਦਿਓ ਤੁਸੀਂ ਉਹਨੂੰ।
ਆਖਰੀ ਸਵਾਲ ਆ ਫੂਲਕਾ ਸਾਹਿਬ, ਕਿ ਇਹ ਉਹੀ ਗੱਲ ਹੋ ਸਕਦੀ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਜੇ ਆਪਾਂ ਮੋਟਾ-ਮੋਟਾ ਸਮਝੀਏ ਕਿ ਠੀਕ ਹੈ ਜੋ ਵੀ ਆਪਰੇਸ਼ਨ ਸੀ ਜਾਂ ਜੋ ਵੀ ਇੱਕ ਪੂਰੀ ਦੀ ਪੂਰੀ ਇੱਕ ਪ੍ਰੋਸੈਸ ਸੀ IVF ਦਾ, ਉਹ ਜੇ ਆਪਾਂ ਕਹੀਏ ਜੇ ਜਿਸ ਹਿਸਾਬ ਨਾਲ ਚਰਚਾਵਾਂ ਚੱਲ ਰਹੀਆਂ ਤੇ balkaur singh ਹੋਣਾ ਨੇ ਵੀ ਜਿਹੜਾ ਇੱਕ interview ਦੇ ਦੌਰਾਨ ਥੋੜਾ ਜਿਹਾ ਇਸ਼ਾਰਾ ਕੀਤਾ, ਜੇ ਆਪਾਂ ਸਮਝ ਕੇ ਦੇਖੀਏ ਕਿ ਠੀਕ ਹੈ ਜੇ ਬਾਹਰੋਂ ਕਿਤੋਂ ਪ੍ਰੋਸੈਸ ਪੂਰਾ ਹੋਇਆ ਤਾਂ ਪੂਰੀ ਦੀ ਪੂਰੀ ਜਿਹੜੀ ਗੱਲ ਤਾਂ ਇੱਥੇ ਨਿਬੜਦੀ ਹੈ ਕਿ ਇੱਥੇ ਭਾਰਤ ਦੇ ਵਿੱਚ ਤਾਂ ਸਿਰਫ ਡਿਲੀਵਰੀ ਹੋਈ ਹੈ।
ਨਹੀਂ, ਮੈਂ ਉਹੀ ਤੁਹਾਨੂੰ ਕਹਿ ਰਿਹਾ ਜੇ ਪ੍ਰੈਗਨੈਂਟ ਕਿਤੋਂ ਹੋਰੋਂ ਪ੍ਰੋਸੀਜਰ ਕਰਾ ਕੇ ਆਇਆ, ਬਿਲਕੁਲ ਲੀਗਲ ਆ ਕੋਈ ਇਲੀਗੈਲਿਟੀ ਨਹੀਂ ਉਹਦੇ 'ਚ ਜਦੋਂ ਕੋਈ mother ਦੀ ਪ੍ਰੈਗਨੈਂਸੀ ਆ, mother ਪ੍ਰੈਗਨੈਂਟ ਆ, that's it.
ਜੀ, ਜੀ ਜੀ, ਜੀ। ਇੱਥੇ ਤਾਂ ਪ੍ਰੈਗਨੈਂਟ mother ਹੀ ਆਈ ਹੈ ਨਾ, ਉਹੀ ਗੱਲ।
ਇਹ ਜਿਹੜਾ ਕਿਸੇ mother ਨੂੰ ਰੈਗੂਲੇਟ ਨਹੀਂ ਕਰਦਾ ਇਹ ਕਲੀਨਿਕ ਨੂੰ ਰੈਗੂਲੇਟ ਕਰਦਾ ਸਿਰਫ ਤੇ ਉਹਨਾਂ ਨੇ ਬਿਲਕੁਲ ਕੋਈ ਗਲਤੀ ਨਹੀਂ ਕੀਤੀ, ਕੋਈ ਗੈਰ ਕਾਨੂੰਨੀ ਗੱਲ ਨਹੀਂ ਕੀਤੀ, ਬਲਕਿ ਇਸ ਤਰ੍ਹਾਂ ਦਾ ਬਣਾ ਦੇਣਾ ਮਾਹੌਲ ਇੱਕਦਮ ਕਿ ਪਤਾ ਨਹੀਂ ਇਹਨਾਂ ਨੇ ਕੀ ਕੀਤਾ।
ਜੀ, ਜੀ।
ਦੇਖੋ, ਉਹ ਇੰਨੀ ਉਹ ਮਾਯੂਸੀ ਸੀ ਪਰਿਵਾਰ ਦੇ ਵਿੱਚ, ਜਵਾਨ ਮੁੰਡਾ ਉਹ ਵੀ ਇੰਨਾ ਜਿਹੜਾ ਦੁਨੀਆ ਭਰ ਦਾ ਇੰਨਾ ਪਪੂਲਰ ਬੱਚਾ ਆਪਣਾ ਚਲਾ ਜਾਵੇ, ਇੰਨੀ ਪਰਿਵਾਰ ਦੇ ਵਿੱਚ ਮਾਯੂਸੀ ਸੀ, ਇੰਨਾ ਘਰ ਦੇ ਵਿੱਚ ਗਮੀ ਸੀ, ਤੇ ਮਸਾਂ ਖੁਸ਼ੀ ਆਈ ਆ, ਤੇ ਤੁਸੀਂ ਉੱਥੇ ਪਹੁੰਚ ਜਾਓ ਜੀ ਇਨਕੁਆਰੀਆਂ ਕਰਨ ਲਈ। ਮਤਲਬ ਹੱਦ ਹੋ ਗਈ ਯਾਰ, ਇਹ ਕਿਹੜਾ ਤਰੀਕਾ ਹੋ ਗਿਆ? ਇਹ ਤਾਂ ਮਤਲਬ ਕਿ ਜਿਵੇਂ ਤੁਸੀਂ ਮੌਕਾ ਹੀ ਲੱਭ ਰਹੇ ਸੀ ਖੁੰਦਕ ਕੱਢਣ ਦਾ।
ਖੁੰਦਕ ਕੱਢ ਕੌਣ ਰਿਹਾ ਫੂਲਕਾ ਸਾਹਿਬ?
ਇਹ ਤਾਂ ਜਿਹੜੇ ਕਰਦੇ ਆ ਉਹੀ ਕੱਢਦੇ ਆ ਜੀ, ਇਹ ਦੋਨੇ ਸਰਕਾਰਾਂ ਦੇ ਲੱਗ ਰਿਹਾ ਮੈਨੂੰ ਤਾਂ। ਸੈਂਟਰ ਨੂੰ ਵੀ ਮਤਲਬ ਨਹੀਂ ਸੀ, ਇੰਨੇ ਹੁੰਦੇ ਆ, ਤੁਸੀਂ ਹੌਲੀ ਹੌਲੀ ਕਰ ਲਓ, ਜੋ ਐਕਸ਼ਨ ਕਰ ਲਓ, ਇਹ ਵੀ ਐਕਸ਼ਨ ਲਾਓ। ਪਰ ਉਸ ਤੋਂ ਬਾਅਦ ਪੰਜਾਬ ਵੀ ਬਲਕਿ ਉਹ ਆ ਗਿਆ, ਇੱਕਦਮ ਭੱਜ ਗਈ ਜੇ ਪਤਾ ਨਹੀਂ ਕਿੱਡਾ ਕੁ ਆ ਗਿਆ ਜੀ, ਇੱਥੇ RDX ਆ ਪਿਆ ਜੀ, ਜਾਓ ਜੀ ਭੱਜੇ ਜਾਓ ਜੀ ਉਦੋਂ ਹੀ। ਹਾਂ।
ਬਹੁਤ ਬਹੁਤ ਧੰਨਵਾਦ ਫੂਲਕਾ ਸਾਹਿਬ ਪੂਰੀ ਜਾਣਕਾਰੀ ਦੇਣ ਦੇ ਲਈ। ਸਤਿ ਸ਼੍ਰੀ ਅਕਾਲ।